ਤੁਸੀਂ ਜੁੜੇ Khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ। ਯੂ ਐਸ ਏ ਵੱਲੋਂ ਡਿਪੋਰਟ ਕੀਤੇ ਹੋਏ ਨੌਜਵਾਨਾਂ ਦਾ ਦੂਜਾ ਜਹਾਜ਼ ਪੰਜਾਬ ਪਹੁੰਚ ਚੁੱਕਿਆ ਅਤੇ ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਸੱਠ ਤੋਂ ਵੱਧ ਦੇ ਕਰੀਬ ਨੌਜਵਾਨ ਸਨ ਜੋ ਡਿਪੋਰਟ ਕੀਤੇ ਗਏ ਸਨ, ਜਿਹੜੇ ਪੰਜਾਬ ਦੇ ਸਨ। ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਪਰਿਵਾਰਾਂ ਦਾ ਵੀ ਜਿੱਥੇ ਰੋ ਰੋ ਬੁਰਾ ਹਾਲ ਹੈ, ਸਰਕਾਰਾਂ ਅੱਗੇ ਗੁਹਾਰ ਲਾਈ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰਾਂ ਵੀ ਕਹਿ ਰਹੀਆਂ ਕਿ ਉਹਨਾਂ ਨੂੰ ਉਹਨਾਂ ਦੀਆਂ ਯੋਗਤਾ ਮੁਤਾਬਕ ਨੌਕਰੀਆਂ ਦਿੱਤੀਆਂ ਜਾਣਗੀਆਂ ਅਤੇ ਏਜੰਟਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਹੁਣ ਉੱਥੇ ਹੀ Faridkot ਜ਼ਿਲ੍ਹੇ ਦੇ ਪਿੰਡ ਬੱਗਿਆਣਾ ਦਾ ਗੁਰਪ੍ਰੀਤ ਸਿੰਘ ਜੋ ਯੂ ਐਸ ਏ ਗਿਆ ਸੀ ਅਤੇ ਉਸ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ ਹੈ। ਗੁਰਪ੍ਰੀਤ ਸਿੰਘ ਦੀ ਮਦਦ ਲਈ Faridkot ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਵੱਲੋਂ ਮਦਦ ਭੇਜੀ ਗਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦਲੇਰ ਸਿੰਘ ਡੋਡ ਨੇ ਕਿਹਾ ਕਿ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਵੱਲੋਂ ਇਹ ਮਦਦ ਇਸ ਗੁਰਪ੍ਰੀਤ ਸਿੰਘ ਦੀ ਨੌਜਵਾਨ ਦੀ ਭੇਜੀ ਗਈ ਹੈ ਅਤੇ ਉਹ ਆਸ ਕਰਦੇ ਨੇ ਕਿ ਹੋਰ ਲੋਕ ਵੀ ਇਹਨਾਂ ਦੀ ਮਦਦ ਕਰਨਗੇ। ਉਹਨਾਂ ਕਿਹਾ ਕਿ ਆਪਣੇ ਸੁਨਹਿਰੀ ਭਵਿੱਖ ਲਈ ਨੌਜਵਾਨ ਵਿਦੇਸ਼ ਗਏ ਸੀ, ਪਰ ਉਹਨਾਂ ਨੂੰ ਹੁਣ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਹੁਣ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਦੀ ਮਦਦ ਕਰੇ, ਇਹਨਾਂ ਦੇ ਹੱਥ ਫੜਨ ਅਤੇ ਇਹ ਇੱਥੇ ਆਪਣਾ ਕੋਈ ਨਾ ਕੋਈ ਰੁਜ਼ਗਾਰ ਚਲਾ ਸਕਣ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਦੇ ਸਾਥੀ ਦਲੇਰ ਡੋਡ ਨੇ।
ਬਹੁਤ ਮੰਦਭਾਗੀ ਗੱਲ ਆ ਕਿ ਇੱਕ ਨੌਜਵਾਨ ਆਪਦੇ ਭਵਿੱਖ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਤੇ ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਨੌਜਵਾਨ ਆਪਦਾ ਭਵਿੱਖ ਸਵਾਰਨ ਲਈ ਗਏ ਸੀ, ਕਿਉਂਕਿ ਜਿਹੜਾ ਪੰਜਾਬ ਆ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ। ਚਾਲੀ ਪੰਤਾਲੀ ਲੱਖ ਰੁਪਈਆ ਘਰੋਂ ਲਾਇਆ ਤੇ ਗਿਆ ਸੀ ਆਸ ਰੱਖ ਕੇ ਕਿ ਮੇਰੇ ਬੱਚਿਆਂ ਦਾ ਚੰਗਾ ਭਵਿੱਖ ਬਣੇ, ਮੇਰੇ ਪਰਿਵਾਰ ਦਾ ਚੰਗਾ ਭਵਿੱਖ ਬਣੇ। ਭਵਿੱਖ ਨੂੰ ਲੈ ਕੇ ਗਿਆ ਸੀ, ਪਰ ਭਵਿੱਖ ਤਾਂ ਉਦੋਂ ਵੀ ਧੁੰਦਲਾ ਹੋ ਗਿਆ, ਕਿਉਂਕਿ ਬੱਚੇ ਕੋਲ ਗੁਰਪ੍ਰੀਤ ਸਿੰਘ ਆ ਨੌਜਵਾਨ, ਪਿੰਡ ਬੱਗੇਆਣਾ ਜ਼ਿਲ੍ਹਾ Faridkot ਤੋਂ, ਇਹਦੇ ਕੋਲ ਜ਼ਮੀਨ ਵੀ ਹੈ ਨਹੀਂ ਗੀ। ਤੇ ਅਸੀਂ ਤਾਂ ਅੱਜ ਇਹਨਾਂ ਦੀ ਦੀ ਆਰਥਿਕ ਮਦਦ ਵੀ ਕਰਕੇ ਗਏ ਹਾਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ। ਹੋਰ ਵੀ ਸੰਸਥਾਵਾਂ ਨੂੰ ਮੈਂ ਤਾਂ ਅਪੀਲ ਕਰਦਾ ਕਿ ਇਹਨਾਂ ਦੀ ਜ਼ਰੂਰ ਬਾਂਹ ਫੜੋ। ਜਿਵੇਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਜਿਵੇਂ ਕੋਈ ਹੜ੍ਹ ਆ ਜਾਂਦੇ ਆ, ਕੋਈ ਤਬਾਹੀ ਮੱਚ ਜਾਂਦੀ ਆ, ਤੂਫਾਨ ਆ ਜਾਂਦਾ, ਅਸੀਂ ਸਾਡੀਆਂ ਸਿੱਖ ਸੰਸਥਾਵਾਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਉਹਨਾਂ ਦੀ ਬਾਂਹ ਫੜਦੀਆਂ ਜਾ ਕੇ। ਤੇ ਇਹਨਾਂ ਦੇ ਵੀ ਅੱਜ ਤੂਫਾਨ ਆਇਆ, ਤਬਾਹੀ ਮੱਚੀ ਆ, ਪੰਤਾਲੀ ਪੰਤਾਲੀ ਲੱਖ ਰੁਪਈਆ ਡਿਕਰੀਆਂ ਇਕੱਠੀਆਂ ਕਰਨੀਆਂ ਔਖੀਆਂ, ਇੰਨਾ ਇੰਨਾ ਪੈਸਾ ਲਾ ਕੇ ਨੌਜਵਾਨ ਘਰ-ਬਾਰ ਛੱਡ ਕੇ ਗਏ ਆ। ਘਰ-ਬਾਰ ਛੱਡਣਾ ਬਹੁਤ ਔਖਾ। ਅਸੀਂ ਕਿਤੇ Faridkot ਜਾਂ ਮੋਗੇ ਗਏ ਹੋਈਏ, ਪਰਿਵਾਰ ਦਾ ਫਿਕਰ ਪੈ ਜਾਂਦਾ, ਬੱਚਿਆਂ ਦਾ ਭਵਿੱਖ ਦੀ ਖਾਤਰ ਜੰਗਲਾਂ ਦੇ ਵਿੱਚ ਦੀ ਵੇਖੋ ਇਹ ਗਏ ਆ। ਤੇ ਇਹਨਾਂ ਨੌਜਵਾਨਾਂ ਦੇ ਜਿਹੜਾ ਭਵਿੱਖ ਅੱਜ ਖਤਰੇ 'ਚ ਆ, ਤੇ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਰਣਦੀਪ ਸਿੰਘ ਬਿੱਟੂ ਕੱਲ੍ਹ ਆਪ ਦੀ ਤਾਨੋ ਮਾਣੀ ਹੋ ਰਹੇ ਸੀ ਜਦੋਂ ਉੱਥੇ ਦਿੱਲੀ ਸੌਰੀ ਅੰਮ੍ਰਿਤਸਰ ਏਅਰਪੋਰਟ ਤੇ ਗਏ ਆ, ਤਨ ਤਾਨੇ ਮਿਹਣੇ ਨਹੀਂ ਇੱਕ ਦੂਜੇ ਨੂੰ ਦੇਣ ਦਾ ਸਮਾਂ ਹੁਣ, ਕਿਉਂਕਿ ਇਹਨਾਂ ਵੱਲ ਦੇਖੋ, ਇਹਨਾਂ ਪਰਿਵਾਰਾਂ ਵੱਲ ਦੇਖੋ, ਚੱਕੀ 'ਚ ਪੀਸੇ ਜਾ ਰਹੇ ਆ। ਇੱਕ ਪਾਸੇ ਤਾਂ ਲੋਕਾਂ ਦਾ ਮਜ਼ਾਕ ਦਾ ਥਾਂ ਬਣ ਗਿਆ ਕਿ ਤੁਸੀਂ ਵਿਦੇਸ਼ ਗਏ ਸੀਗੇ, ਹੁਣ ਵਾਪਸ ਆ ਗਏ ਆ, ਤੇ ਇਹਨਾਂ ਦੀ ਸਾਨੂੰ ਬਾਂਹ ਫੜਨ ਦੀ ਲੋੜ ਆ। ਰਣਦੀਪ ਸਿੰਘ ਬਿੱਟੂ ਕੇਂਦਰੀ ਮੰਤਰੀ ਆ, ਕਿਸੇ ਅੱਗੇ ਉਹਨਾਂ ਨੂੰ ਹੱਥ ਅੱਡਣ ਦੀ ਅੱਜ ਜ਼ਰੂਰਤ ਨਹੀਂ, ਉਹਨਾਂ ਕੋਲੇ ਪੈਨ ਆ, ਉਹਨਾਂ ਨੂੰ ਰੇਲਵੇ ਦੇ ਵਿੱਚ ਯੋਗ ਨੌਕਰੀ ਦੇਵੇ। ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਜਿਹਦੇ ਜਿਹਦੇ ਹੱਥ 'ਚ ਵੀ ਹਰਾ ਪੈਨ ਆ, ਉਹਨੂੰ ਵੀ ਬੇਨਤੀ ਆ ਕਿ ਇਹਨਾਂ ਦੀ ਬਾਂਹ ਫੜੇ, ਇਹਨਾਂ ਨੂੰ ਚੰਗੀ ਇਹਨਾਂ ਦੀ ਯੋਗਤਾ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ। ਜੇ ਦੋਵੇਂ ਨਹੀਂ ਬਾਂਹ ਫੜਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ, ਉਹਨੂੰ ਚਾਹੀਦਾ ਕਿ ਇਹਨਾਂ ਨੌਜਵਾਨ ਬੱਚਿਆਂ ਦੀ ਬਾਂਹ ਫੜੇ, ਇਹ ਕੇਸਾਧਾਰੀ ਹੋਣ, ਜਿਹੜੇ ਕੇਸਾਧਾਰੀ ਉਹਨਾਂ ਨੂੰ ਤੁਰੰਤ ਰੱਖ ਲੈਣ ਤੇ ਦੂਜਿਆਂ ਨੂੰ ਬੇਨਤੀ ਕਰਨ ਵੀ ਤੁਸੀਂ ਕੇਸ ਰੱਖੋ ਤੇ ਤੁਹਾਨੂੰ ਅਸੀਂ ਸਿੱਖ ਸੰਸਥਾਵਾਂ, ਸਿੱਖ ਸੰਸਥਾ ਸ਼੍ਰੋਮਣੀ ਕਮੇਟੀ ਨੌਕਰੀ ਦੇਵੇਗੀ।
ਮੈਂਬਰ ਪਾਰਲੀਮੈਂਟ ਦੇ ਧਰਮ ਪਤਨੀ ਵੀ ਅੱਜ ਇੱਥੇ ਪਹੁੰਚੇ, ਉਹਨਾਂ ਨੇ ਵੀ ਹੌਸਲਾ ਦਿੱਤਾ ਹੈ।
ਹਾਂਜੀ ਬਿਲਕੁਲ, ਭੈਣ ਸੰਦੀਪ ਕੌਰ ਖਾਲਸਾ ਜੋ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ ਦੇ ਧਰਮ ਪਤਨੀ, ਉਹ ਪਹੁੰਚੇ ਸੀਗੇ। ਉਹਨਾਂ ਵੱਲੋਂ, ਕਿਉਂਕਿ ਜਿਹੜਾ ਸਾਡਾ ਸਰਕਾਰੀ ਫੰਡ ਆ, ਨਾ ਕਿਸੇ ਧਰਮ ਨੂੰ ਦੇ ਸਕਦੇ ਹਾਂ ਅਸੀਂ, ਤੇ ਅਸੀਂ ਆਰਥਿਕ ਮਦਦ ਵੀ ਨਹੀਂ ਕਰ ਸਕਦੇ। ਅਸੀਂ ਤਾਂ ਆਪਦੇ ਕੋਲ ਇਕਤਾਲੀ ਕੁ ਹਜ਼ਾਰ ਰੁਪਈਆ ਇਸ ਵੀਰ ਦੀ ਮਦਦ ਕੀਤੀ ਆ। ਇਸ ਕਰਕੇ ਮੇਰੀ ਐਨ ਆਰ I ਵੀਰਾਂ ਨੂੰ, ਹੋਰ ਜਿੰਨੀਆਂ ਸਿੱਖ ਜੀ ਸੰਸਥਾਵਾਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਨੌਜਵਾਨਾਂ ਦੀ ਆਰਥਿਕ ਮਦਦ ਕਰੀਏ। ਪੰਤਾਲੀ ਛਿਆਲੀ ਲੱਖ ਰੁਪਈਆ ਲਾ ਕੇ ਨੌਜਵਾਨ ਗਏ ਸੀ।
ਜਿਨ੍ਹਾਂ ਦੇ ਕਰਕੇ ਸਾਰੇ ਹਾਲਾਤ ਬਣੇ ਆ, ਜਿਹੜੇ ਏਜੰਟ ਆ, ਜਿਹੜੇ ਇੰਨਾ ਧੱਕਾ ਕਰਦੇ ਇਹਨਾਂ ਦੇ ਨਾਲ, ਦੋ ਨੰਬਰ ਦੇ ਵਿੱਚ ਭੇਜਦੇ ਆ, ਉਹਨਾਂ ਦੇ ਖਿਲਾਫ ਤੁਸੀਂ ਸਰਕਾਰ ਅੱਗੇ ਕੀ ਡਿਮਾਂਡ ਕਰਦੇ?
ਬਿਲਕੁਲ, ਉਹਨਾਂ ਏਜੰਟਾਂ ਤੇ ਵੀ ਜਿਹੜੀ ਬਣਦੀ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਆ। ਲੱਖਾਂ ਰੁਪਈਆ ਲੋਕਾਂ ਦਾ ਫਸਿਆ ਵਿਆ, ਲੋਕ ਦੁਖੀ ਆ, ਧਰਨੇ ਲਾਉਂਦੇ ਆ, ਤੇ ਅੱਜ ਤੱਕ ਇਹਦਾ ਹੱਲ ਹੀ ਨਹੀਂ ਸਰਕਾਰ ਕਰ ਰਹੀ। ਪਤਾ ਨਹੀਂ ਕੀ ਚੱਕਰ ਆ, ਕੁੱਤੀ ਚੋਰ ਨਾਲ ਰਲੀ ਵਾਲੀ ਗੱਲ ਆ ਕਿ ਜਿਹੜੇ ਏਜੰਟ ਆ ਉਹਨਾਂ ਤੱਕ ਕੋਈ ਪਹੁੰਚਦਾ ਹੀ ਨਹੀਂ ਗਾ, ਉਹਨਾਂ ਤੱਕ ਕੋਈ ਕਾਰਵਾਈ ਨਹੀਂ ਕਰਦਾ ਗਾ। ਇਹ ਨੌਜਵਾਨ ਜਿਹੜੇ, ਇਹਨਾਂ ਦੀ ਅੱਜ ਸਾਨੂੰ ਬਾਂਹ ਫੜਨੀ ਚਾਹੀਦੀ ਹੈ।